ਹਾਂਜੀ ਕਿਸਾਨ ਵੀਰੋ, ਆਪਾਂ ਪਹੁੰਚੇ ਹਾਂ ਜੀ ਅੱਜ ਪਿੰਡ ਅਜੀਤਵਾਲ, ਜੋ ਕਿ ਮੋਗੇ ਜ਼ਿਲ੍ਹੇ ਦਾ ਪਿੰਡ ਹੈ ਜੀ। ਮੋਗੇ ਤੋਂ ਜਗਰਾਉਂ ਲੁਧਿਆਣਾ ਰੋਡ ਤੇ ਹੈ ਜੀ ਪਿੰਡ ਅਜੀਤਵਾਲ। ਸਰਦਾਰ ਗੁਰਵਿੰਦਰ ਸਿੰਘ ਸਨ ਆਫ ਗੁਰਚਰਨ ਸਿੰਘ ਜੀ ਯੂਪੀ ਵਾਲੇ, ਜਿਨ੍ਹਾਂ ਦੇ ਖੇਤ ਵਿੱਚ ਆਪਾਂ ਆਏ ਹਾਂ ਜੀ ਅੱਜ। ਸਾਰੀ ਜਾਣਕਾਰੀ ਦੇਵਾਂਗੇ ਤੁਹਾਨੂੰ, ਬੋਰ ਦੇ ਵਿੱਚ ਮੋਟਰ ਟੁੱਟ ਕੇ ਡਿੱਗ ਪਈ ਵੀ ਕੀ ਗੱਲ ਬਣੀ ਆ। ਪਾਉਣੇ ਆ ਜੀ ਪਹਿਲਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਕਿਸਾਨ ਵੀਰੋ, ਆਪਾਂ ਆਏ ਆ ਜੀ ਮੋਟਰ ਡਿੱਗੀ ਕੱਢਣ। 9 ਇੰਚੀ ਬੋਰ ਆ ਜੀ, 350 ਫੁੱਟ ਡੂੰਘਾ, 4 ਇੰਚੀ ਦੀ ਡਿਲੀਵਰੀ, ਜੋ ਕਿ ਗਲ ਕੇ ਜਾਂ ਟੁੱਟ ਕੇ ਨਹੀਂ ਡਿੱਗੀ। ਇਹ ਤੁਹਾਨੂੰ ਦੱਸਾਂਗੇ ਵੀ ਕਿਵੇਂ ਮੋਟਰ ਡਿੱਗੀ ਆ, ਤਾਂ ਜੋ ਗਾਂਹ ਵੀ ਕਿਸੇ ਕਿਸਾਨ ਵੀਰਾਂ ਦਾ ਬਚਾਅ ਹੋ ਸਕੇ। ਤੇ ਸਾਰੇ ਵੀਰ ਇਹ ਗੱਲਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ। ਜਦੋਂ ਵੀ ਕੋਈ ਵੀ ਮੋਟਰ ਆਪਾਂ ਬੋਰ ਦੇ ਵਿੱਚ ਪਾਉਣੀ ਆਉਂਦੀ ਹੈ ਜੀ, ਤੇ ਉਹਦਾ ਖਾਸ ਤੌਰ ਤੇ ਧਿਆਨ ਰੱਖਿਆ ਕਰੋ, ਮਸ਼ੀਨ ਦੀ ਤਾਰ ਦਾ ਖਾਸ ਤੌਰ ਤੇ ਧਿਆਨ। ਇੰਨੀ ਮਾੜੀ ਮਸ਼ੀਨ ਦੀ ਤਾਰ ਸੀ ਵੀ ਸਣੇ ਡਿਲੀਵਰੀ ਮੋਟਰ ਦੀ ਸਣੇ ਸਾਰੀ ਕੇਬਲ 400 ਫੁੱਟ ਬਾਈ ਜੀ ਉਹਨਾਂ ਦੀ ਨਵੀਂ ਤਾਰ, ਸਾਰੀ ਤਾਰ ਬੋਰ ਦੇ ਵਿੱਚ ਡਿੱਗ ਪਈ ਜੀ। ਮਸ਼ੀਨ ਦੀ ਤਾਰ ਸੀ ਜਿਹੜੀ, ਜਿਹਨੂੰ ਚੈਨ ਕੁੱਪੀ ਜਾਂ ਭੌਣੀ ਕਹਿ ਦਿੰਦੇ ਆਪਾਂ, ਉਹ 'ਚ ਕੋਈ ਵਲ ਸੀਗਾ ਜੀ, ਉਹ ਟੁੱਟਣ ਵਾਲੀ ਸੀ ਤਾਰ। ਜਦੋਂ ਕੋਈ ਮਿਸਤਰੀ ਭਰਾ ਮੋਟਰ ਪਾਉਂਦੇ ਸੀਗੇ ਤੇ ਉਹ ਤਾਰ ਨੂੰ ਝਟਕਾ ਵੱਜ ਗਿਆ। ਤੇ ਆਪਾਂ ਖਾਸ ਤੌਰ ਤੇ ਜਿੰਨੀਆਂ ਮਸ਼ੀਨਾਂ ਵਾ, ਉਹ ਥੱਲੇ ਤਵੇ ਦੀ ਵਰਤੋਂ ਕਰਦੇ ਆ ਜੀ, ਤੇ ਉਹ ਪਲੇਟ ਉੱਪਰੋਂ ਸਹੀ ਸੀ, ਪੈਪ ਵੀ ਨਵੇਂ ਸੀ ਬਾਈ ਜੀ ਉਹਨਾਂ ਦੇ ਸਾਰੇ, ਤੇ ਜਿਹੜੀ ਮਸ਼ੀਨ ਦੀ ਤਾਰ ਸੀ ਉਹ ਮਾੜੀ ਸੀ ਜੀ। ਮਸ਼ੀਨ ਦੀ ਤਾਰ ਦੇ ਵਿੱਚ ਵਲ ਸੀਗਾ, ਮਾੜੀ ਹੋਣ ਕਰਕੇ ਉਹ ਜਦੋਂ ਝਟਕਾ ਪਿਆ ਤਾਂ ਟੁੱਟ ਗਈ ਜੀ। ਉਹ ਟੁੱਟਣ ਕਾਰਨ ਬਾਈ ਜੀ ਉਹਨਾਂ ਦੀ 60 ਫੁੱਟ ਡਿਲੀਵਰੀ ਨਵੀਂ ਬਿਲਕੁਲ, 20-20 ਫੁੱਟੇ ਜਿੰਦਲ ਦੇ ਪੈਪ ਤੇ ਨਵੀਂ ਮੋਟਰ, ਨਵੀਂ ਸਾਰੀ ਕੇਬਲ ਜੀ, ਜਿਹੜੀ ਸਾਰੀ ਨਵੀਂ ਬਾਈ ਜੀ ਹੁਣੀ ਕਹਿੰਦੇ 8 mm 35,000 ਰੁਪਏ ਦੀ ਲਿਆ ਕੇ ਪਾਈ, ਤੇ ਉਹ ਵਿੱਚ ਸਾਰਾ ਕੁਝ ਟੁੱਟ ਕੇ ਡਿੱਗ ਪਿਆ ਜੀ। ਕੇਬਲ ਆਪਾਂ ਸਾਰੀ ਸਾਰੀ 400 ਫੁੱਟ ਦੇ ਨੇੜੇ ਕੇਬਲ ਬਾਈ ਜੀ ਉਹਨਾਂ ਦੀ ਸਾਰੀ ਕੱਢ ਦਿੱਤੀ ਹੈ ਜੀ। ਹੁਣ ਆਪਾਂ ਮੋਟਰ ਕੱਢ ਰਹੇ ਹਾਂ। ਤੇ ਇਹ ਸਰਦਾਰ ਗੁਰਵਿੰਦਰ ਸਿੰਘ ਵੀਰੇ ਹੁਣ ਪਹਿਲਾਂ ਕੋਈ ਦੱਸਦੇ ਸੀਗੇ ਜੀ ਕਿ ਕੋਈ 80 ਸੰਨ ਦੇ ਨੇੜੇ ਤੇੜੇ ਵੀ ਅਸੀਂ ਪਿੰਡ ਚੀਮਨੇ ਤੋਂ ਯੂਪੀ ਵੱਲ ਨੂੰ ਗਏ ਸੀ, ਤੇ ਹੁਣ ਬਾਈ ਜੀ ਉਹਨਾਂ ਨੇ ਇੱਥੇ ਜ਼ਮੀਨ ਖਰੀਦੀ ਹੈ ਜੀ ਆ ਕੇ। ਤੇ ਬਾਈ ਜੀ ਉਹਨਾਂ ਦੇ ਖੇਤ ਦੇ ਵਿੱਚ ਮੋਟਰ ਪਾ ਰਹੇ ਸੀ ਬਾਈ ਜੀ ਹੁਣੀ, ਮੂੰਗੀ ਨੂੰ ਪਾਣੀ ਲਾਉਣਾ ਸੀ, ਤੇ ਉਹ ਤਾਰ ਟੁੱਟਣ ਕਰਕੇ ਮੋਟਰ ਵਿੱਚ ਡਿੱਗ ਪਈ ਬੋਰ ਦੇ, ਤੇ ਉਹ ਸਾਰੀ ਕੇਬਲ ਵਿੱਚ ਡਿੱਗ ਪਈ ਜੀ। ਪਹਿਲਾਂ ਆਪਾਂ ਕੇਬਲ ਕੱਢੀ ਸਾਰੀ, ਹੁਣ ਜੋ ਮਸ਼ੀਨ ਦੀ ਤਾਰ ਵੀ ਟੁੱਟੀ ਹੈ ਜੀ, ਉਹ ਮਸ਼ੀਨ ਦੀ ਤਾਰ ਵੀ ਬੋਰ ਦੇ ਵਿੱਚ ਹੈ ਸਾਰੀ ਟੁੱਟ ਕੇ ਸਣੇ, ਉਹ ਲੋਹੇ ਦੀ ਤਾਰ ਵੀ ਵਿੱਚ ਹੈ, ਡਿਲੀਵਰੀ ਵੀ, ਕੇਬਲ ਵੀ ਵਿੱਚ ਸੀ। ਕੇਬਲ ਆਪਾਂ ਕੱਢਤੀ ਹੈ ਜੀ, ਹੁਣ ਲੋਹੇ ਦੀ ਤਾਰ ਕੱਢ ਰਹੇ ਹਾਂ ਜੀ। ਲੋਹੇ ਦੀ ਤਾਰ ਦੇ ਨਾਲ ਹੀ ਆਪਾਂ ਮੋਟਰ ਕੱਢਾਂਗੇ ਬਾਹਰ। ਤੇ ਚਲੋ ਫੇਰ ਵੀ ਬਚਾਅ ਹੋ ਗਿਆ ਵੀ ਬਾਈ ਜੀ ਹੁਣਾਂ ਦਾ ਕਿਸੇ ਦੀ ਲੱਤ ਬਾਂਹ ਨਹੀਂ ਆ ਗਈ ਕੇਬਲ ਦੇ ਵਿੱਚ, ਕਿਉਂਕਿ ਜਦੋਂ ਤਾਰ ਟੁੱਟੀ ਸਾਰੀ ਕੇਬਲ ਬੋਰ ਦੇ ਵਿੱਚ ਖਿੱਚ ਕੇ ਲੈ ਗਈ ਮੋਟਰ। ਜਿੰਨੇ ਵੀ ਭਰਾ ਮੋਟਰ ਪਾਉਂਦੇ ਹੁੰਦੇ ਜੀ, ਇਹ ਚੀਜ਼ਾਂ ਦਾ ਖਾਸ ਤੌਰ ਤੇ ਧਿਆਨ ਰੱਖਿਆ ਕਰੋ ਕੇਬਲ ਇਕੱਠੀ ਕਰਨ ਦਾ। ਕਈ ਵਾਰੀ ਆਪਾਂ ਕਿਸੇ ਮਜ਼ਦੂਰ ਭਰਾ ਨੂੰ ਲਾ ਦਿੰਦੇ, ਕੇਬਲ ਦੇ ਵਿੱਚ ਨਾ ਕੋਈ ਖੜਿਆ ਕਰੋ, ਜਾਂ ਕੋਈ ਆਪਣਾ ਜਵਾਕ ਘਰੋਂ ਚਾਹ ਪਾਣੀ ਲੈ ਕੇ ਆਉਂਦਾ ਵਾ, ਉਹਨਾਂ ਨੂੰ ਬੱਚਿਆਂ ਨੂੰ ਦੂਰ ਰੱਖਿਆ ਕਰੋ। ਤਾਂ ਜੋ ਜਿੰਨੇ ਵੀ ਕੰਮ ਕਰਦੇ ਹੁੰਦੇ ਜੀ, ਕੇਬਲ ਸਾਈਡ ਤੇ ਰੱਖਿਆ ਕਰੋ ਗੋਲ ਰਿੰਗ ਬਣਾ ਕੇ।
ਤੇ ਬਾਕੀ ਮਸ਼ੀਨ ਦੀ ਤਾਰ ਜ਼ਰੂਰ ਚੈੱਕ ਕਰਿਆ ਕਰੋ। ਆ ਵੇਖੋ ਵੀ ਤਾਰ ਮੋਟੀ ਬਹੁਤ ਸੀ, ਪਰ ਉਹ ਵਾਲ ਜਿਹੜਾ ਸੀਗਾ, ਉਹ ਤਾਰ ਕਰੈਕ ਹੋ ਕੇ ਟੁੱਟ ਗਈ ਮਸ਼ੀਨ ਦੀ। ਕਿਉਂਕਿ ਜੀ ਇਹ ਆਪਣਾ ਲੋਹੇ ਦਾ ਕੰਮ ਹੈ ਜੀ, ਤੇ ਇਹਦਾ ਖਾਸ ਤੌਰ ਤੇ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਿਆ ਕਰੋ, ਤਾਂ ਜੋ ਆਪਣਾ ਕੋਈ ਕੰਮ ਕਰਦਿਆਂ ਦੇ ਕਿਸੇ ਭਰਾ ਦੇ ਸੱਟ ਫੇਟ ਤੋਂ ਵੀ ਬਚਾਅ ਹੋ ਸਕੇ ਤੇ ਆਪਣਾ ਮੋਟਰ ਡਿੱਗਣ ਦਾ ਵੀ ਬਚਾਅ ਹੋ ਸਕੇ ਜੀ। ਮੋਟਰ ਆਪਾਂ ਬਾਹਰ ਕੱਢਤੀ ਹੈ ਜੀ ਬਾਈ ਜੀ ਉਹਨਾਂ ਦੀ, ਤੇ ਕਲੈਂਪ ਬਾਈ ਜੀ ਉਹਨਾਂ ਨੂੰ ਕੱਸ ਕੇ ਦੇਤਾ। ਹੁਣ ਬਾਈ ਜੀ ਹੁਣੀ ਦੂਜੀ ਮਸ਼ੀਨ ਦੇ ਨਾਲ ਬਾਹਰ ਕੱਢ ਕੇ ਤੇ ਚੈੱਕਅਪ ਕਰਕੇ ਸਾਰੀ ਤਾਰ ਦਾ ਜੋੜ ਲਾ ਕੇ ਪਾ ਦੇਣਗੇ ਜੀ। ਤੇ ਹਾਂਜੀ, ਸਾਰੇ ਹੀ ਭਰਾ ਜਾਣੀ ਕਿ ਇਹ ਚੀਜ਼ ਦਾ ਧਿਆਨ ਰੱਖਿਆ ਕਰੋ ਜੀ ਮੋਟਰ ਪਾਉਂਦੇ ਹੋਏ ਵੀ, ਤਾਂ ਜੋ ਆਪਣਾ ਕਿਸੇ ਵੀ ਭਰਾ ਦਾ ਨੁਕਸਾਨ ਨਾ ਹੋਵੇ। ਮਸ਼ੀਨਾਂ ਦਾ ਖਾਸ ਤੌਰ ਧਿਆਨ ਰੱਖੋ, ਬ੍ਰੇਕਾਂ ਦਾ, ਤਾਰ ਦਾ, ਕਿਉਂਕਿ ਇਹ ਦੋ ਚੀਜ਼ਾਂ ਮੇਨ ਆ ਜੀ ਜਿਹਦੇ ਤੇ ਚੱਲ ਕੇ ਆਪਣੀ ਮੋਟਰ ਪਾਉਂਦੇ ਆ ਆਪਾਂ ਜਾਂ ਕੱਢਦੇ ਆ, ਤਾਂ ਜੋ ਆਪਣੇ ਮੋਟਰ ਕੱਢਦੇ ਪਾਉਂਦਿਆਂ ਤੇ ਕੋਈ ਸੱਟ ਫੇਟ ਨਾ ਵੱਜੇ। ਤੇ ਚਲੋ ਆਪਾਂ ਮੋਟਰ ਬਾਈ ਜੀ ਉਹਨਾਂ ਦੀ ਕੱਢਤੀ ਬਾਹਰ ਜੀ, ਤੇ ਬਾਈ ਜੀ ਹੁਣੀ ਖੇਤ ਕੋਠੀ ਪਾ ਰਹੇ, ਨਾਲ ਮਿਸਤਰੀ ਭਰਾ ਸੀਗੇ ਜੀ ਸਾਰੇ ਖੇਤ, ਬਹੁਤ ਸਾਰਿਆਂ ਨੇ ਸਹਿਯੋਗ ਕੀਤਾ ਜੀ ਨਾਲ ਆਪਣੇ। ਤੇ ਚਲੋ ਵੀ ਸਾਰੇ ਵੀਰ ਆਪਣਾ ਜਿੰਨੇ ਵੀ ਵੀਡੀਓ ਵੇਖਦੇ ਰਹਿੰਦੇ ਜੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਬਾਕੀ ਆਪਣੇ ਵੱਲੋਂ ਦਿੱਤਾ ਸੁਝਾਅ ਤੁਹਾਨੂੰ ਕਿਵੇਂ ਲੱਗਦਾ ਹੁੰਦਾ ਜੀ, ਤੇ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ। ਤੇ ਸਾਰੇ ਹੀ ਵੀਰਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।